ਬੱਕਰੀਆਂ ਵਾਂਗੂ ਹੱਕੀ ਫਿਰਦੇ ਆ। 5 ਸਾਲ ਅਕਾਲੀ ਲੈ ਗਏ, 5 ਸਾਲ ਕਾਂਗਰਸੀ ਲੈ ਗਏ। ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਵੱਲ ਜਾਂਦੇ ਸੀ, ਇਹਨਾਂ ਤੋਂ ਵੱਧ ਦੁਖੀ ਹੋ ਕੇ ਫੇਰ ਉਹਨਾਂ ਕੋਲ ਜਾਂਦੇ ਸੀ। ਹੋਰ ਕੋਈ ਰਾਹ ਨਹੀਂ ਸੀ। ਜਿਹੜੀ ਵੋਟ ਪਾਓਗੇ, ਉਹ ਜੋ ਤੁਸੀਂ ਚੁਣਨਾ ਹੈ। ਇੱਕ ਬਟਨ ਦੱਬਣ ਨਾਲ ਤੁਹਾਡੇ ਪਿੰਡ 'ਚ ਲੜਾਈ ਆਉਂਦੀ ਹੈ, ਝਾੜੂ ਵਾਲਾ ਬਟਨ ਦੱਬਣ ਨਾਲ ਤੁਹਾਡੇ ਪਿੰਡ 'ਚ ਪੜ੍ਹਾਈ ਆਉਂਦੀ ਹੈ। ਇਹ ਚੁਣ ਲਿਓ ਹੁਣ ਕੀ ਚੁਣਨਾ ਤੁਸੀਂ, ਕਿਉਂਕਿ ਉਹ ਤਾਂ ਦੋਨੇ ਲੜਾਈਆਂ ਵਾਲੇ ਨੇ, ਉਹ ਤਾਂ ਦੋਨੇ ਪਿਸਤੌਲਾਂ ਦੀਆਂ ਗੋਲੀਆਂ ਤੇ ਚਿੱਟੇ ਦੀਆਂ ਗੋਲੀਆਂ ਵਾਲੇ ਨੇ। ਇਹ ਤੋਂ ਹੀ ਦੇਖ ਲਿਓ ਵੀ ਉਹ ਬਟਨ ਦੱਬਣ ਨਾਲ ਪਿੰਡ 'ਚ ਲੜਾਈ ਆਊਗੀ, ਆਹ ਬਟਨ ਦੱਬਣ ਨਾਲ ਪੜ੍ਹਾਈ ਆਊਗੀ। ਅਜੇ ਵੀ ਸੋਚਦੇ ਨੇ ਦੇਖਾਂਗੇ, ਨੇੜੇ ਜੇ ਜਾ ਕੇ ਦੇਖਾਂਗੇ। ਹੋਰ ਕਿੰਨਾ ਕੁ ਨੇੜੇ ਜਾ ਕੇ ਦੇਖੋਗੇ? ਜਦੋਂ ਵਿੱਚ ਵੱਜੇ ਉਦੋਂ ਦੇਖੋਗੇ। ਜੇ ਗੱਡੀ ਦੂਰੋਂ ਆਉਂਦੀ ਹੈ, ਕੋਈ ਭੂੰਗ ਵਾਲੀ ਟਰਾਲੀ ਆਉਂਦੀ ਹੈ, ਪਹਿਲਾਂ ਹੀ ਸਾਈਡ ਤੇ ਕਰ ਲਓ, ਐਵੇਂ ਫਾਇਦਾ ਕੋਈ? ਉਹ ਤਾਂ ਗਲੀਆਂ 'ਚ ਫਿਰਦੇ ਆ, ਧਮਕੀਆਂ ਦਿੰਦੇ, ਫੋਨ ਕਰਾਉਂਦੇ, ਜੇ ਵੋਟ ਨਾ ਪਾਈ ਫਿਰ ਦੇਖ ਲਈ। ਜਿਹੜੇ ਵੋਟ ਪਾਉਣ ਤੋਂ ਪਹਿਲਾਂ ਹੀ ਧਮਕੀਆਂ ਦੇ ਰਹੇ ਨੇ, ਉਹ ਜੇ ਜਿੱਤ ਗਏ ਭਾਈ ਫਿਰ ਕੀ ਕਰਨਗੇ ਉਹ? ਨਾ ਉਹ ਕਿਸੇ ਤੱਕੜੀ ਦਾ, ਨਾ ਉਹ ਕਿਸੇ ਪੰਜੇ ਦਾ, ਨਾ ਉਹ ਝਾੜੂ ਦਾ, ਨਾ ਕਿਸੇ ਪੌੜੀ ਦਾ, ਨਾ ਗੱਡੇ ਦਾ। ਅਸਲ 'ਚ ਉਹ ਬਟਨ ਤੁਹਾਡੇ ਜਵਾਕਾਂ ਦੇ ਫਿਊਚਰ ਦਾ, ਤੁਹਾਡੇ ਬੱਚਿਆਂ ਦੇ ਭਵਿੱਖ ਦਾ। ਵਧੀਆ ਬਟਨ ਦੱਬਿਆ ਹੋਗੇ ਤਾਂ ਭਵਿੱਖ ਬਣ ਜਾਊਗਾ, ਨਹੀਂ ਤਾਂ ਫਿਰ 70 ਸਾਲ ਤੋਂ ਦੱਬੀ ਜਾਂਦੇ ਆ ਬਟਨ। ਆਪਾਂ ਨੇ ਤਾਂ ਬਹੁਤ ਉਹਨਾਂ ਦੇ ਹੱਕ 'ਚ ਵੋਟਾਂ ਪਾਈਆਂ, ਉਹਨਾਂ ਨੇ ਕਦੇ ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਬਹੁਤ-ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਕਬੀਲਦਾਰੀ ਦੇ ਕੰਮਾਂ 'ਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ। ਆਲੇ ਦੁਆਲੇ ਦੇ ਪਿੰਡਾਂ ਤੋਂ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਮੋਤਬਰ ਸੱਜਣ ਜਿਹੜੇ ਪਿੰਡਾਂ ਦੇ ਵਿੱਚ ਲੋਕਾਂ ਦੇ ਫੈਸਲੇ ਕਰਾਉਂਦੇ ਆ ਪੰਚਾਇਤਾਂ 'ਚ ਬਹਿ ਕੇ, ਜਿਨ੍ਹਾਂ ਨੂੰ ਪਿੰਡ ਵਾਲੇ ਆਪਣੇ ਪ੍ਰੇਰਨਾ ਸਰੋਤ ਮੰਨਦੇ ਆ, ਜਿਨ੍ਹਾਂ ਦੀਆਂ ਗੱਲਾਂ ਮੰਨਦੇ ਆ ਕਿ ਬਜ਼ੁਰਗ ਨੇ, ਇਹਨਾਂ ਕੋਲੇ ਤਜਰਬਾ ਹੈ, ਇਹਨਾਂ ਨੇ ਨੇਰੀਆਂ ਝੱਖੜ ਝੱਲੇ ਹੋਏ ਨੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਬਹੁਤੇ ਲੰਬੇ ਚੌੜੇ ਭਾਸ਼ਣ ਦੇਣ ਨਹੀਂ ਆਏ, ਦੋ ਚਾਰ ਗੱਲਾਂ ਨੇ, ਗੱਲਾਂ ਵੀ ਉਹੀ ਨੇ ਜਿਹੜੀਆਂ ਤੁਹਾਡੇ ਚੁੱਲ੍ਹਿਆਂ ਨਾਲ ਸੰਬੰਧਿਤ ਨੇ, ਜਿਹੜੀਆਂ ਤੁਹਾਡੇ ਬੱਚਿਆਂ ਦੇ ਭਵਿੱਖ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਤੁਹਾਡੇ ਖੇਤਾਂ ਦੇ ਟਰੈਕਟਰਾਂ ਨਾਲ, ਹਲਾਂ ਨਾਲ, ਤਵੀਆਂ ਨਾਲ, ਸੁਹਾਗਿਆਂ ਨਾਲ, ਜਿਹੜੀਆਂ ਤੁਹਾਡੇ ਦਿਹਾੜੀਆਂ ਨਾਲ, ਮਜ਼ਦੂਰੀਆਂ ਨਾਲ, ਜਿਹੜੀਆਂ ਤੁਹਾਡੀਆਂ ਨੌਜਵਾਨਾਂ ਦੀਆਂ ਨੌਕਰੀਆਂ ਨਾਲ, ਸਕੂਲਾਂ ਨਾਲ, ਕਾਲਜਾਂ ਨਾਲ, ਯੂਨੀਵਰਸਿਟੀਆਂ ਨਾਲ, ਬਿਜਲੀ ਨਾਲ, ਸੜਕਾਂ ਨਾਲ, ਟੋਭਿਆਂ ਨਾਲ, ਛੱਪੜਾਂ ਨਾਲ ਜੁੜੀਆਂ ਹੋਈਆਂ ਨੇ।
ਬਹੁਤ ਦੇਰ ਇਸ ਇਲਾਕੇ ਨੇ ਝੱਖੜ ਨੇਰੀਆਂ ਝੱਲੇ, ਵਿਕਾਸ ਨਾਂ ਦੀ ਚੀਜ਼ ਭੁੱਲ ਹੀ ਗਏ ਸੀ ਇਸ ਇਲਾਕੇ ਦੇ ਲੋਕ। ਆਪਣੇ ਆਪ ਨੂੰ ਕਿਸਮਤ ਦੇ ਮਾੜੇ ਹੀ ਮੰਨ ਲਿਆ ਸੀ ਵੀ ਸ਼ਾਇਦ ਸਾਡੀ ਕਿਸਮਤ 'ਚ ਹੀ ਲਿਖਿਆ ਹੋਇਆ ਯਾਰ, ਬਾਰਡਰ ਏਰੀਏ ਦੇ ਬੰਦੇ ਆ, ਨਾ ਕੋਈ ਸਾਡੇ ਕੋਲੇ ਵਧੀਆ ਹਸਪਤਾਲ ਆਉਣਾ ਹੈ, ਨਾ ਕੋਈ ਸਕੂਲ 'ਚ ਮਾਸਟਰ ਆਉਣਾ ਹੈ, ਨਾ ਕੋਈ ਡਾਕਟਰ ਆਉਣਾ ਹੈ, ਨਾ ਸੜਕਾਂ ਬਣਨੀਆਂ, ਸਾਨੂੰ ਤਾਂ ਬਸ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰਦੇ ਆ। 5 ਸਾਲ ਅਕਾਲੀ ਲੈ ਗਏ, 5 ਸਾਲ ਕਾਂਗਰਸੀ ਲੈ ਗਏ। ਉਹਨਾਂ ਤੋਂ ਦੁਖੀ ਹੋ ਕੇ ਇਹਨਾਂ ਵੱਲ ਜਾਂਦੇ ਸੀ, ਇਹਨਾਂ ਤੋਂ ਵੱਧ ਦੁਖੀ ਹੋ ਕੇ ਫੇਰ ਉਹਨਾਂ ਕੋਲ ਜਾਂਦੇ ਸੀ, ਹੋਰ ਕੋਈ ਰਾਹ ਨਹੀਂ ਸੀ। ਸੋ ਉਹਨਾਂ ਨੇ ਆਪਾਂ ਨੂੰ ਕਠਪੁਤਲੀਆਂ ਵਾਂਗੂ ਨਚਾਇਆ। ਬਜ਼ੁਰਗ ਖੜੇ ਨੇ, ਬੜੀ ਵਾਰੀ ਉੱਜੜੇ ਆ, ਪਹਿਲਾਂ ਉਧਰੋਂ 47 ਵੇਲੇ ਉੱਜੜ ਕੇ ਆਏ, ਫਿਰ ਇੱਥੇ ਘਰਾਂ ਦੇ ਕੁੰਡੇ ਜਿੰਦੇ ਬੰਦ ਹੋ ਗਏ। ਪਾਣੀ ਆ ਜੇ ਤਾਂ ਕਹਿੰਦੇ ਚਲੋ ਵੀ ਖਾਲੀ ਕਰੋ ਪਿੰਡ। ਕੋਈ ਝਗੜਾ ਕਸ਼ਮੀਰ 'ਚ ਹੁੰਦਾ ਗੁਆਂਢੀ ਮੁਲਕ ਨਾਲ, ਰਾਕਟ ਇੱਥੇ ਚੱਲਣ ਲੱਗ ਜਾਂਦੇ ਆ, ਫੇਰ ਆ ਜਾਂਦੇ ਨੇ ਫੌਜ ਵਾਲੇ, ਕਰੋ ਖਾਲੀ ਪਿੰਡ, ਵਸਣ ਹੀ ਨਹੀਂ ਦਿੰਦੇ ਕਦੇ। ਸੋ ਵੀਰੋ, ਮੈਂ ਤਾਂ ਉਦੋਂ ਛੋਟਾ ਹੁੰਦਾ ਜਦੋਂ ਇਸ ਇਲਾਕੇ ਦੀਆਂ ਖਬਰਾਂ ਪੜ੍ਹਦਾ ਹੁੰਦਾ ਸੀ। ਬੜਾ ਮਨ ਮੇਰਾ ਸੀ ਕਿਤੇ ਮੌਕਾ ਮਿਲੇ ਇਸ ਇਲਾਕੇ ਦੇ ਵਿੱਚ, ਜਾਂ ਪ੍ਰਮਾਤਮਾ ਕੋਈ ਇਹੋ ਜਿਹਾ ਮੌਕਾ ਦੇਵੇ ਕਿ ਇਸ ਇਲਾਕੇ ਦੀ ਕਾਇਆ ਪਲਟ ਸਕੀਏ। ਤਾਂ ਤੁਸੀਂ ਮੈਨੂੰ 2022 ਦੇ ਵਿੱਚ ਮੌਕਾ ਦਿੱਤਾ ਹੈ, ਤਾਂ ਤਾਣਾ ਸੁਲਝਾਉਣ ਤੇ ਲੱਗੇ ਹੋਏ ਆ। ਮੈਂ ਕੱਲ ਵੀ ਪਿੰਡਾਂ 'ਚ ਗਿਆ ਸੀ, ਉਹ ਢੰਡ ਤੋਂ ਸ਼ੁਰੂ ਹੋਏ ਸੀਗੇ ਹਨਾ, ਕਲਸ ਪਿੰਡ ਗਏ, ਫਿਰ ਛੀਨਾ ਬਿਧੀ ਚੰਦ ਗਏ, ਕੱਲ ਨੌਸ਼ਹਿਰਾ ਢਾਲਾ ਗਏ, ਰਸੂਲਪੁਰ ਗਏ, ਚੀਮਾ ਗਏ, ਚੀਮਾ ਖੁਰਦ ਗਏ, ਗੱਗੋ ਬੂਹਾ ਗਏ, ਸਾਰੇ ਪਿੰਡਾਂ 'ਚ ਗਏ। ਲੋਕਾਂ ਨੇ ਹੀ ਇੱਕੋ ਗੱਲ ਜ਼ਿਆਦਾਤਰ ਆਈ ਹੈ, ਇੱਕ ਤਾਂ ਕਹਿੰਦੇ ਜੀ ਸਾਡੇ ਸਕੂਲ, ਇੱਕ ਸਾਡੇ ਸਟੇਡੀਅਮ ਗਰਾਊਂਡ, ਇੱਕ ਸਾਡੀਆਂ ਸੜਕਾਂ। ਇਹੀ ਮੇਰੇ ਫੇਵਰੇਟ ਵਿਸ਼ੇ ਨੇ ਜੀ, ਵੀ ਜਵਾਕਾਂ ਨੂੰ ਪੜ੍ਹਾਈਏ, ਉਹਨਾਂ ਨੂੰ ਨੌਕਰੀਆਂ ਤੇ ਲਾਈਏ, ਜਿਹੜੇ ਪੜ੍ਹ ਕੇ ਉਹਨਾਂ ਨੂੰ ਨੌਕਰੀਆਂ ਤੇ ਲਾਈਏ, ਘਰਾਂ ਦੀਆਂ ਗਰੀਬੀਆਂ ਚੱਕੀਏ। ਬਹੁਤ ਚਿਰ ਹੋ ਗਿਆ, ਮਾਵਾਂ ਭੈਣਾਂ ਖੜੀਆਂ ਨੇ, ਇਹਨਾਂ ਨੂੰ ਪਤਾ ਹੈ ਚੁੱਲ੍ਹਾ ਕਿਵੇਂ ਚੱਲਦਾ ਹੈ।
ਸੋ ਤੁਸੀਂ ਫੈਸਲੇ ਕਰਨੇ ਨੇ ਹੁਣ, ਕਿਉਂਕਿ ਜਿਹੜੀ ਤੁਸੀਂ ਵੋਟ ਪਾਓਗੇ 11 ਤਰੀਕ ਨੂੰ, ਸਾਡੇ ਕੈਂਡੀਡੇਟ ਸਾਹਿਬ ਖੜੇ ਨੇ ਹਰਮੀਤ ਸੰਧੂ ਜੀ, ਤੀਜੇ ਨੰਬਰ ਤੇ ਬਟਨ ਹੈ, ਬਾਕੀਆਂ ਦਾ ਕਿਸੇ ਹੋਰ ਨੰਬਰ ਤੇ ਬਟਨ ਹੈ। ਜਿਹੜੀ ਵੋਟ ਪਾਓਗੇ ਉਹ ਜੋ ਤੁਸੀਂ ਚੁਣਨਾ ਹੈ। ਇੱਕ ਬਟਨ ਦੱਬਣ ਨਾਲ ਤੁਹਾਡੇ ਪਿੰਡ 'ਚ ਲੜਾਈ ਆਉਂਦੀ ਹੈ, ਝਾੜੂ ਵਾਲਾ ਬਟਨ ਦੱਬਣ ਨਾਲ ਤੁਹਾਡੇ ਪਿੰਡ 'ਚ ਪੜ੍ਹਾਈ ਆਉਂਦੀ ਹੈ। ਇਹ ਚੁਣ ਲਿਓ ਹੁਣ ਕੀ ਚੁਣਨਾ ਤੁਸੀਂ, ਕਿਉਂਕਿ ਉਹ ਤਾਂ ਦੋਨੇ ਲੜਾਈਆਂ ਵਾਲੇ ਨੇ, ਉਹ ਤਾਂ ਦੋਨੇ ਪਿਸਤੌਲਾਂ ਦੀਆਂ ਗੋਲੀਆਂ ਤੇ ਚਿੱਟੇ ਦੀਆਂ ਗੋਲੀਆਂ ਵਾਲੇ ਨੇ। ਇਹ ਤੁਸੀਂ ਦੇਖ ਲਿਓ ਵੀ ਉਹ ਬਟਨ ਦੱਬਣ ਨਾਲ ਪਿੰਡ 'ਚ ਲੜਾਈ ਆਊਗੀ, ਆਹ ਬਟਨ ਦੱਬਣ ਨਾਲ ਪੜ੍ਹਾਈ ਆਊਗੀ। ਉਹ ਬਟਨ ਦੱਬਣ ਨਾਲ ਤੁਹਾਨੂੰ ਧਮਕੀਆਂ ਆਉਣਗੀਆਂ ਵੀ ਉਹਨੂੰ ਕਿਉਂ ਪਾਈ, ਇਹਨੂੰ ਕਿਉਂ ਪਾਈ। ਆਹ ਬਟਨ ਦੱਬਣ ਨਾਲ ਤੁਹਾਨੂੰ ਵਧਾਈ ਆਊਗੀ ਵੀ ਬੜਾ ਵਧੀਆ ਕਮਾਲ ਕਰਤੀ ਵੀ। ਸੋ ਸਾਰੇ ਪਿੰਡਾਂ ਦੇ ਪਿੰਡ ਹੀ ਪਲਟੇ ਪਏ ਨੇ। ਉਹ ਕਹਿੰਦੇ ਜੀ 103 ਪਿੰਡ ਨੇ, ਦੇਖੋ 103, ਮਤਲਬ ਕਈ ਪਿੰਡਾਂ 'ਚ ਤਾਂ ਇਹ ਹਾਲਾਤ ਹੈ ਕਿ 70% ਪਿੰਡ ਇੱਕ ਪਾਸੇ ਆ, ਬਾਕੀ 30 ਚ ਉਹ ਨੇ 4-5 ਜਣੇ। ਜਦੋਂ ਮਸ਼ੀਨਾਂ ਖੋਲਣਗੇ 14 ਨੂੰ ਪਤਾ ਲੱਗ ਜੂਗਾ, ਪਬਲਿਕ ਹੈ, ਸਭ ਜਾਣਦੀ ਹੈ। ਸੋ ਹੁਣ ਜਿਹੜੇ ਹਜੇ ਵੀ, ਹੁਣ ਤਾਂ ਹਫਤਾ ਰਹਿ ਗਿਆ, ਜਿਹੜੇ ਹਜੇ ਵੀ ਸੋਚਦੇ ਨੇ ਦੇਖਾਂਗੇ ਨੇੜੇ ਜੇ ਜਾ ਕੇ ਦੇਖਾਂਗੇ, ਹੋਰ ਕਿੰਨਾ ਕੁ ਨੇੜੇ ਜਾ ਕੇ ਦੇਖੋਗੇ? ਜਦੋਂ ਵਿੱਚ ਵੱਜੇ ਉਦੋਂ ਦੇਖੋਗੇ। ਜੇ ਗੱਡੀ ਦੂਰੋਂ ਆਉਂਦੀ ਹੈ, ਕੋਈ ਭੂੰਗ ਵਾਲੀ ਟਰਾਲੀ ਆਉਂਦੀ ਹੈ, ਪਹਿਲਾਂ ਹੀ ਸਾਈਡ ਤੇ ਕਰ ਲਓ, ਐਵੇਂ ਫਾਇਦਾ ਕੋਈ। ਉਹ ਤਾਂ ਗਲੀਆਂ 'ਚ ਫਿਰਦੇ ਆ, ਧਮਕੀਆਂ ਦਿੰਦੇ, ਫੋਨ ਕਰਾਉਂਦੇ, ਜੇ ਵੋਟ ਨਾ ਪਾਈ ਫਿਰ ਦੇਖ ਲਈ। ਜਿਹੜੇ ਵੋਟ ਪਾਉਣ ਤੋਂ ਪਹਿਲਾਂ ਹੀ ਧਮਕੀਆਂ ਦੇ ਰਹੇ ਨੇ, ਉਹ ਜੇ ਜਿੱਤ ਗਏ ਭਾਈ ਫਿਰ ਕੀ ਕਰਨਗੇ ਉਹ? ਸੋ ਵੋਟ ਜਿਹੜੀ ਹੈ ਨਾ, ਮਤਦਾਨ ਕਹਿੰਦੇ ਇਹਨੂੰ, ਆਪਣੀ ਮੱਤ ਦਾ ਦਾਨ ਕਰਨਾ ਹੈ, ਆਪਣੀ ਅਕਲ ਦਾ ਦਾਨ ਕਰਦੇ ਆ ਲੋਕ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਚੰਗਾ ਹੈ, ਉਹਦਾ ਬਟਨ ਦੱਬ ਦਿੰਦੇ। ਤੇ ਮਤ ਦਾ ਦਾਨ ਗੋਲੀ ਜਾਂ ਪਿਸਤੌਲ ਨਾਲ ਥੋੜੀ ਹੋ ਸਕਦਾ। ਪੈਸੇ ਪੂਸੇ ਹੋਣਗੇ ਉਹਨਾਂ ਕੋਲ, ਤੁਹਾਡੇ ਹੀ ਲੁੱਟੇ ਹੋਏ ਨੇ। ਸੋ ਵੀਰੋ ਇਹ ਦੇਖ ਲਿਓ, ਇਹ ਜਿਹੜਾ ਬਟਨ ਹੈ ਨਾ ਉਹ ਕਿਸੇ ਤੱਕੜੀ ਦਾ, ਨਾ ਉਹ ਕਿਸੇ ਪੰਜੇ ਦਾ, ਨਾ ਉਹ ਝਾੜੂ ਦਾ, ਨਾ ਕਿਸੇ ਪੌੜੀ ਦਾ, ਨਾ ਗੱਡੇ ਦਾ। ਅਸਲ 'ਚ ਉਹ ਬਟਨ ਤੁਹਾਡੇ ਜਵਾਕਾਂ ਦੇ ਫਿਊਚਰ ਦਾ, ਤੁਹਾਡੇ ਬੱਚਿਆਂ ਦੇ ਭਵਿੱਖ ਦਾ। ਵਧੀਆ ਬਟਨ ਦੱਬਿਆ ਹੋਗੇ ਤਾਂ ਭਵਿੱਖ ਬਣ ਜਾਊਗਾ, ਨਹੀਂ ਤਾਂ ਫਿਰ 70 ਸਾਲ ਤੋਂ ਦੱਬੀ ਜਾਂਦੇ ਆ ਬਟਨ। ਆਪਾਂ ਨੇ ਤਾਂ ਬਹੁਤ ਉਹਨਾਂ ਦੇ ਹੱਕ 'ਚ ਵੋਟਾਂ ਪਾਈਆਂ, ਉਹਨਾਂ ਨੇ ਕਦੇ ਪਾਈ ਆਪਣੇ ਹੱਕ 'ਚ?
ਉਹਨਾਂ ਨੇ ਆਪਾਂ ਨੂੰ ਕੀ ਦਿੱਤਾ ਵੋਟ ਦੇ ਬਦਲੇ? ਉਹਨੇ ਚਿੱਟਾ ਦਿੱਤਾ। ਉਹਨਾਂ ਨੇ ਸਾਡੇ ਧੀਆਂ ਪੁੱਤਾਂ ਨੂੰ ਸਮਗਲਰ ਬਣਾਇਆ, ਗੋਲੀਆਂ ਦਿੱਤੀਆਂ, ਪਿਸਤੌਲ ਫੜਾਏ। ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ, ਦੂਜਾ ਕਹਿੰਦਾ ਮਾਰਨ ਨੂੰ ਤਿਆਰ ਰਹੋ। ਕੀ ਰੱਖਾਂਗੇ, ਕੀ ਖੱਟਾਂਗੇ ਜੀ ਇਹ ਚੋਂ? ਪਰਚੇ ਹੀ ਪਰਚੇ ਹੋ ਗਏ, ਪਿੰਡਾਂ ਦੇ ਪਿੰਡਾਂ 'ਚ ਪਰਚੇ ਹੋਏ ਪਏ ਨੇ। ਇਹ ਕਰਨਾ ਸੀ, ਇੱਕੋ ਜ਼ਿੰਦਗੀ ਇੱਕੋ ਮਾਨਸ ਦੇਹ ਮਿਲੀ ਹੈ। ਕਹਿੰਦੇ ਆ ਕਿ 84 ਲੱਖ ਜੂਨਾਂ ਤੋਂ ਬਾਅਦ ਮਿਲਦੀ ਹੈ, ਤੇ ਆ ਕੇ ਇੱਥੇ ਇਹਨਾਂ ਕੰਮਾਂ 'ਚ ਹੀ ਖਰਾਬ ਕਰ ਲੈਣ। ਜਿਹਨੂੰ ਪ੍ਰਮਾਤਮਾ ਨੇ ਕਿਰਪਾ ਕਰਤੀ, ਚਾਰ ਦਾਣੇ ਹੈਗੇ ਆ, ਚਾਰ ਪੈਸੇ ਹੈਗੇ ਆ, ਉਹ ਭਾਈ ਦਸਵੰਧ ਕੱਢੋ ਗਰੀਬਾਂ ਵਾਸਤੇ। ਪੜ੍ਹੀਏ, ਪੜ੍ਹਾਈ ਸਭ ਤੋਂ ਭਵਿੱਖ ਪੜ੍ਹਾਈ ਵਾਲਿਆਂ ਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ, ਤਰਨ ਤਾਰਨ ਵਾਲਿਓ ਗੱਲ ਸੁਣ ਲਿਓ, ਆਉਣ ਵਾਲੇ ਸਮੇਂ 'ਚ ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਜ਼ਿਆਦੇ ਨੇ, ਜਾਂ ਜਿਹਦੇ ਕੋਲੇ ਦੁਕਾਨਾਂ ਨੇ, ਜਾਂ ਜਿਹਦੇ ਕੋਲੇ ਜ਼ਮੀਨ ਹੈ। ਉਹ ਜ਼ਮੀਂਦਾਰ ਜਾਂ ਸੇਠ ਨਹੀਂ ਮੰਨੇ ਜਾਣਗੇ, ਉਹ ਵੱਡੇ ਬੰਦੇ ਮੰਨੇ ਜਾਣਗੇ ਜਿਹਦੇ ਜਵਾਕ ਪੜ੍ਹੇ ਲਿਖੇ ਨੇ। ਜ਼ਮੀਨਾਂ ਤੇ ਕਬਜ਼ੇ ਹੋ ਜਾਂਦੇ ਆ, ਦੁਕਾਨਾਂ ਵਿਕ ਜਾਂਦੀਆਂ, ਸੋਨਾ ਚੋਰੀ ਹੋ ਸਕਦਾ ਹੈ, ਪਰ ਜਿਹੜੀ ਵਿੱਦਿਆ ਹੈ ਉਹ ਤੁਹਾਡੇ ਇੱਥੇ ਹੈ, ਉਹ ਚੋਰੀ ਨਹੀਂ ਹੋ ਸਕਦੀ। ਉਹ ਜਿੱਥੇ ਜਾਓਗੇ ਨਾਲ ਹੀ ਜਾਊ। ਸੋ ਇਸ ਕਰਕੇ ਜਵਾਕਾਂ ਨੂੰ ਪੜ੍ਹਾਈਏ। ਚੰਗੇ ਸਕੂਲ ਖੋਲ ਰਹੇ ਹਾਂ, ਸਕੂਲ ਆਫ ਐਮੀਨੈਂਸ ਖੋਲ ਰਹੇ ਹਾਂ, ਰੂਲ ਬਣਾ ਰਹੇ ਹਾਂ ਕਿ ਜਿਹੜੇ ਵੀ ਮਾਸਟਰ ਤੇ ਡਾਕਟਰ ਨੇ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਤੁਸੀਂ, ਅਸੀਂ ਸਰਕਾਰੀ ਮੈਡੀਕਲ ਕਾਲਜਾਂ 'ਚੋਂ ਤੁਹਾਨੂੰ MBBS ਕਰਾਵਾਂਗੇ, ਸਸਤੀ ਹੋ ਜਾਂਦੀ ਹੈ, ਪ੍ਰਾਈਵੇਟ 'ਚ ਫੀਸਾਂ ਬਹੁਤ ਨੇ। ਆਪਣੇ ਕੋਲੇ ਮੈਡੀਕਲ ਕਾਲਜ ਨੇ, ਹੋਰ ਵੀ ਬਣਾ ਰਹੇ ਹਾਂ ਵੀ ਮੈਡੀਕਲ ਤੁਹਾਨੂੰ ਡਾਕਟਰ ਬਣਾ ਦਾਂਗੇ, ਪਰ ਤੁਹਾਡੇ ਨਾਲ ਸਾਨੂੰ ਐਗਰੀਮੈਂਟ ਕਰਨਾ ਪੈਣਾ ਹੈ ਕਿ 2 ਸਾਲ ਤੁਸੀਂ ਬਾਰਡਰ ਏਰੀਏ ਦੇ ਜਾ ਕੇ ਸੇਵਾ ਕਰੋਗੇ। ਇੱਥੇ ਆਉਂਦਾ ਹੀ ਨਹੀਂ ਕੋਈ, ਜੇ ਆ ਜੇ ਤਾਂ ਬਦਲੀ ਕਰਾ ਜਾਂਦੇ ਨੇ ਜੀ। ਨਾ ਮਾਸਟਰ ਆਵੇ, ਨਾ ਡਾਕਟਰ ਆਵੇ, ਨਾ ਕੋਈ ਮੁਲਾਜ਼ਮ ਇੱਥੇ ਲਾ ਦਿਓ, ਉਹ ਨਹੀਂ ਜੀ ਉੱਧਰ ਮਾਰਿਆ ਚੱਕ ਕੇ ਜੀ। ਉਹ ਮੈਂ ਕਹਿਣਾ ਯਾਰ ਐ ਨਾ ਕਰੋ, ਉਹ ਵੀ ਲੋਕ ਨੇ, ਉਹ ਵੀ ਇਨਸਾਨ ਨੇ, ਉੱਥੇ ਸੇਵਾ ਕਰੋ। ਭੱਤਾ ਦੇ ਦਾਂਗੇ, ਵੱਧ ਦੇ ਦਾਂਗੇ ਜੀ ਉਹਨਾਂ ਨਾਲੋਂ ਕਿ ਬਾਰਡਰ ਏਰੀਏ ਨੂੰ ਆਪਾਂ ਕੋਸ਼ਿਸ਼ ਕਰ ਦਾਂਗੇ ਕਿ ਆਹ ਬਾਰਡਰ ਏਰੀਆ, ਇੱਥੇ ਤੁਸੀਂ ਜੇ ਕੰਮ ਕਰੋਗੇ ਤੁਹਾਨੂੰ ਤਨਖਾਹ ਵੱਧ ਮਿਲੂ, ਭੱਤਾ ਵੱਧ ਮਿਲੂ, ਕੋਈ ਗੱਲ ਦੇ ਦਾਂਗੇ। ਪਰ ਆਪਾਂ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਛੱਡ ਦਾਂਗੇ ਆਪਾਂ ਤੁਹਾਨੂੰ। ਮੈਂ ਕੱਲ ਸਾਰੇ ਪਿੰਡਾਂ 'ਚ ਗਿਆ, ਸਾਰੇ ਪਿੰਡਾਂ 'ਚ ਮੈਂ ਪੁੱਛਿਆ ਵੀ ਇਦੋਂ ਪਹਿਲਾਂ ਕੋਈ ਮੁੱਖ ਮੰਤਰੀ ਆਇਆ? ਸਾਰਿਆਂ ਨੇ ਐਂ ਕੀਤਾ, ਉਹ ਨਾ ਜੀ, ਕਹਿੰਦੇ ਸਾਡੇ ਕੋਲ ਕਿੱਥੇ ਮੁੱਖ ਮੰਤਰੀ, ਸਾਨੂੰ ਤਾਂ ਕਹਿੰਦੇ 15-15 ਦਿਨ ਸਰਪੰਚ ਨਹੀਂ ਤੇ ਆਉਂਦਾ। ਇੱਥੇ ਵੀ ਪਹਿਲੀ ਵਾਰ ਆਇਆ ਉੱਥੇ। ਮੈਨੂੰ ਐ ਸੀ ਸੜਕ ਤੇ ਚੱਲ ਜਾਂਦੇ ਜਾਂਦੇ ਕਦੇ ਖੜ ਗਿਆ ਹੋਣਾ ਕੋਈ।
ਉਹ ਵੀ ਨਹੀਂ ਕਰਦੇ, ਉਹ ਨਹੀਂ ਕਰਦੇ। ਉਹਨਾਂ ਦੇ ਅਸਲ 'ਚ ਨਾ ਦਿਲ ਪੱਥਰ ਦੇ ਹੋ ਗਏ ਜੀ ਸਰਪੰਚ ਸਾਹਿਬ। ਉਹਨਾਂ ਨੂੰ ਤਾਂ ਆਪਦੇ ਪਰਿਵਾਰ ਤੋਂ ਬਿਨਾਂ ਕੁਝ ਦਿਖਦਾ ਹੀ ਨਹੀਂ। ਉਹਨਾਂ ਖੋਪੇ ਲਾ ਲਿਆ ਐ, ਜਿਵੇਂ ਲੱਗੇ ਹੁੰਦੇ ਨਾ ਆਪਣੇ ਘੋੜੇ ਦੇ ਜਾਂ ਜਿਹੜਾ ਬਲਦਾਂ ਦੇ, ਜਾਂ ਜਦੋਂ ਖੂਹ ਤੇ ਜੋੜਦੇ ਸੀਗੇ ਊਠ ਬੋਤੇ, ਖੋਪੇ ਲਾ ਦਿੰਦੇ ਸੀ। ਖੋਪੇ ਲਾਤੇ, ਪਬਲਿਕ ਦੇ ਵੀ ਖੋਪੇ ਲਾਤੇ, ਵੀ ਦਿਖੇ ਹੀ ਨਾ ਹੋਰ ਕੁਝ। ਉਹ ਜਿਹੜਾ ਖੂਹ ਤੇ ਜੋੜਦੇ ਹੁੰਦੇ ਸੀ, ਉਹ ਤੇ ਖੋਪੇ ਲਾਉਂਦੇ ਸੀ ਵੀ ਉਹਨੂੰ ਆਲੇ ਦੁਆਲੇ ਨਾ ਦਿਖੇ। ਇੱਕ ਵਾਰੀ ਉਹਦੇ ਡੰਡਾ ਮਾਰ ਕੇ ਉਹਨੂੰ ਐ ਹੱਕ ਦਿੰਦੇ ਸੀ, ਉਹ ਐ ਹਲਟੀ ਨੂੰ ਗੇੜੀ ਜਾਂਦਾ ਸੀ, ਗੇੜੀ ਜਾਂਦਾ ਸੀ ਖੂਹ ਨੂੰ, ਤੇ ਉਹਨੂੰ ਐ ਲੱਗਦਾ ਸੀ ਉਹ ਪਿੱਛੇ ਹੀ ਤੁਰਿਆ ਹੁੰਦਾ ਜਿਹੜਾ ਡੰਡਾ ਮਾਰਦਾ, ਜੇ ਮੈਂ ਖੜ ਗਿਆ ਡੰਡਾ ਮਾਰੂਗਾ। ਉਹ ਤੁਰਿਆ ਫਿਰਦਾ ਰਹਿੰਦਾ ਸੀ, ਆਪ ਨੱਕਿਆਂ 'ਚ ਫਿਰਦੇ ਰਹਿੰਦੇ ਸੀ ਜ਼ਿਮੀਂਦਾਰ ਪਾਣੀ ਲਾਉਂਦੇ। ਸ਼ਾਮ ਨੂੰ ਜਦੋਂ ਉਹਨੂੰ ਖੜਾਉਂਦੇ ਸੀ ਹਲਟੀ ਨੂੰ, ਖੂਹ ਨੂੰ, ਉਦੋਂ ਸੋਚਦਾ ਸੀ ਊਠ, ਬੋਤਾ ਕਹਿ ਦਿੰਦੇ ਉਹਨੂੰ। ਇਹਨਾਂ ਨੂੰ ਤਾਂ ਦੋਨੇ ਨਹੀਂ ਪਤਾ ਹੋਣਾ ਸੁਖਬੀਰ ਬਾਦਲ ਹੋਰਾਂ ਨੂੰ ਵੀ ਊਠ ਤੇ ਬੋਤਾ ਕੀ ਹੁੰਦਾ, ਤਾਂ ਕੈਮਲ ਕਹਿੰਦੇ, ਕੈਮਲ। ਤੇ ਜਦੋਂ ਉਹਨੂੰ ਖੜਾਉਂਦੇ ਸੀ ਉਹ ਸੋਚਦਾ ਸੀਗਾ ਲੈ ਵੀ ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ, ਤੜਕੇ ਦੇ ਤੁਰੇ ਹੋਏ ਆ ਬਈ, ਸਵੇਰ ਦੇ ਤੁਰੇ ਹੋਏ ਆ। ਤੇ ਜਦੋਂ ਖੋਪੇ ਲਾਹੁੰਦੇ ਸੀ ਉੱਥੇ ਹੀ ਖੜੇ ਹੁੰਦੇ ਸੀ। ਐਂ ਆਪਾਂ ਨੂੰ ਖੋਪੇ ਲਾ ਕੇ ਤੋਰੀ ਫਿਰਦੇ ਸੀ, 5 ਸਾਲ ਬਾਅਦ ਆਪਣੇ ਖੋਪੇ ਖੁੱਲਦੇ ਸੀ, ਆਪਾਂ ਸੋਚਦੇ ਸੀ ਬਹੁਤ ਦੂਰ ਆ ਗਏ ਹੋਵਾਂਗੇ, ਉੱਥੇ ਹੀ ਫਿਰਦੇ ਹੁੰਦੇ ਸੀ ਆਪਾਂ। ਉਹੀ ਚੁੱਲ੍ਹਾ, ਉਹੀ ਘਰ, ਉਹੀ ਬੈਠਕ, ਉਹੀ ਸਕੂਟਰ, ਉਹੀ ਸਾਈਕਲ, ਉਹੀ ਦਿਹਾੜੀ, ਸਾਰਾ ਕੁਝ ਉਹੀ। ਸੋ ਇਹ ਖੋਪੇ ਲਾਹੀਏ ਹੁਣ, ਕੁਛ ਤਾਂ ਲਾਹ ਲਏ ਆਪਾਂ ਨੇ। ਜਦੋਂ ਖੋਪੇ ਲਾਹੇ ਨੇ ਤਾਈਓ ਇਹ ਹਾਰੇ ਨੇ, ਨਹੀਂ ਤਾਂ ਇਹਨਾਂ ਨੇ ਅੱਖਾਂ ਬੰਦ ਕਰ ਰੱਖੀਆਂ ਸੀ ਆਪਣੀਆਂ। ਨਹੀਂ ਇਹ ਕਿਤੇ ਹਾਰਨ ਵਾਲੇ ਹੈਗੇ ਸੀ ਵੀ ਪ੍ਰਕਾਸ਼ ਸਿੰਘ ਬਾਦਲ ਹਾਰ ਜੂਗਾ, ਕਦੇ ਸੋਚਿਆ ਸੀ? ਪਰ ਪ੍ਰਮਾਤਮਾ ਹੈ ਜੀ, ਸ਼ਾਹ ਮੁਹੰਮਦ ਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ। ਸ਼ੁਰੂ ਬਹੁਤ ਧੜੱਲੇ ਨਾਲ ਹੁੰਦਾ ਹੈ, ਅਖੀਰ ਕਈ ਵਾਰੀ ਬੰਦੇ ਨੂੰ ਜਲਾਲਤਾਂ ਝੱਲਣੀਆਂ ਪੈ ਜਾਂਦੀਆਂ ਬਾਬੇ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ। ਡਰੀਏ ਮਹਾਰਾਜ ਤੋਂ। ਇਹ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ, ਇਹ ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ। ਇਹ ਵਕਤ, ਵਕਤ ਬਹੁਤ ਵੱਡੀ ਚੀਜ਼ ਹੈ। ਜੇ ਇਹਨਾਂ ਨੇ ਵਕਤ ਨੂੰ ਐ ਸਮਝ ਲਿਆ ਵਕਤ ਸਾਡੀ ਮੁੱਠੀ 'ਚ ਹੈ, ਉਹ ਫਿਰਦੇ ਨੇ ਜਬਕਦੇ। ਹੁਣ ਗੁਰੂ ਸਾਹਿਬ ਦੀ ਬੇਅਦਬੀ ਕਰਾਤੀ, ਬਾਣੀ ਗਲੀਆਂ 'ਚ ਰੋਲਤੀ, ਤੇ ਬਾਣੀ ਗਲੀਆਂ 'ਚ ਰੋਲ ਕੇ ਕਹਿੰਦੇ ਕੋਈ ਗੱਲ ਨਹੀਂ, ਸਰਕਾਰ ਆਪਣੀ ਹੈ, ਆਪਾਂ ਕੋਰਟਾਂ ਦੇ ਵਿੱਚ ਇਹੋ ਜਿਹਾ ਕੁਝ ਕਰ ਦਾਂਗੇ, ਐ ਕਰ ਦਾਂਗੇ। ਠੀਕ ਹੈ, ਇੱਥੇ ਵਾਲੀਆਂ ਕਚਹਿਰੀਆਂ 'ਚ ਕੇਸ ਖਰਾਬ ਕਰ ਲੋਗੇ, ਆਪਦੇ ਹੱਕ 'ਚ ਲਿਖ ਲੋਗੇ, ਵਕੀਲ ਵੱਡੇ ਕਰ ਲੋਗੇ, ਗਵਾਹਾਂ ਨੂੰ ਮੁਕਰਾ ਲੋਗੇ, ਲੋਕਾਂ ਦੀ ਕਚਹਿਰੀ 'ਚ ਕਿਵੇਂ ਫਿਰ ਬਰੀ ਹੋਵੋਗੇ? ਲੋਕਾਂ ਦੀ ਕਚਹਿਰੀ ਨੇ ਸਜ਼ਾ ਦੇ ਰੱਖੀ ਹੈ, 17 'ਚ ਵੀ ਦਿੱਤੀ ਸੀ, 22 'ਚ ਵੀ ਦਿੱਤੀ ਸੀ। ਚੱਲ ਲੋਕਾਂ ਵਾਲੀ ਕਚਹਿਰੀ 'ਚ ਵੀ ਮੈਂ ਕਹਿੰਦਾ ਕੋਈ ਆਪਾਂ ਮੰਨ ਲੈਂਦੇ ਇੱਕ ਪੈਸਾ ਕਿ ਲੋਕਾਂ ਵਾਲੀ ਕਚਹਿਰੀ 'ਚ ਵੀ ਪੈਸੇ ਪੂਸੇ ਵੰਡ ਲਓਗੇ ਜਾਂ ਕੁਝ ਕਰ ਲਓਗੇ, ਲੋਕਾਂ ਵਾਲੀ ਕਚਹਿਰੀ 'ਚੋਂ ਵੀ ਨੰਬਰ ਲੈ ਜਾਓਗੇ। ਉਹ ਤਾਂ ਜਿਹੜੀ ਪ੍ਰਮਾਤਮਾ ਵਾਲੀ ਕਚਹਿਰੀ ਹੈ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੇ ਤੇਰੀ ਜਾਤ ਪੁੱਛਣੀ। ਉੱਥੇ ਕੀ ਜਵਾਬ ਦੇਵੋਗੇ ਫਿਰ? ਕੋਈ ਜਵਾਬ ਨਹੀਂ ਹੈਗਾ ਇਹਨਾਂ ਕੋਲ।